ਹੁਣ ਗੇੜਾ ਦੋ, ਗੇੜਾ ਦੋ ਮੜ ਜਾ। ਹੁਣ ਮੈਂ ਕੋਈ ਦਵਾ- ਤੁਹਾਨੂੰ ਅਜੇ ਦਵਾਈ ਥੋੜੀ ਕੋ ਖਿਲਾਤੀ ਹੈ, ਮੈਂ ਕਹਿੰਦਾ ਇੰਨੇ ਚ ਬਈ ਹੁਣ ਠੀਕ ਆ, ਤੇ ਘਰੇ ਜਾ ਕੇ ਕਹਿੰਦੇ ਆ ਠੀਕ ਨਹੀਂ ਆ। ਕਿਤੇ ਇੱਥੇ ਡਰਦੀ ਮਾਰੀ ਤਾਂ ਨਹੀਂ ਕਹੀ ਜਾਂਦੀ? ਦੇਖ ਲੈ।
ਇੱਕ ਤਾਂ ਜੀ ਕੋ ਸਾਹ ਦਾ ਵਧੀਆ ਹੋ ਜਾਂਦਾ।
ਹਾਂ।
ਅੰਦਰ ਰਸਤੇ ਕੰਮ ਨਾ ਹੋ ਜਾਂਦਾ।
ਬੀਬੀ, ਗੱਲ ਸੁਣ ਮੇਰੀ। ਜਦੋਂ ਤਿੰਨ ਮਹੀਨੇ ਪੂਰੀ ਦਵਾਈ ਲੈ ਲਈ, ਮੇਰੀ ਗਰੰਟੀ ਹੈ, ਜ਼ਿੰਮੇਵਾਰੀ ਆ, ਕਦੇ ਐਦਾਂ ਦਾ ਫਾਲਟ ਹੀ ਨਹੀਂ ਰਹਿਣਾ। ਸਮਝ ਲੱਗੀ? ਕਦੇ ਫਾਲਟ ਨਹੀਂ ਰਹਿਣਾ। ਭੁੱਲ ਜਾ, ਦਿਮਾਗ ਚੋਂ ਕੱਢ ਦੇ। ਤੇ ਇੱਕ ਚੀਜ਼ ਯਾਦ ਰੱਖਿਓ, ਜੇ ਪੌੜੀ ਚੜ੍ਹਨੀ ਪੈਂਦੀ ਆ, ਇੱਕੋ ਪੈਰ ਨਾਲ ਪੌੜੀ ਨਾ ਚੜੋ। ਕਦੇ ਆਹ ਮੂਹਰੇ ਰੱਖਦੇ, ਉਹ ਮੂਹਰੇ ਰੱਖ, ਫਿਰ ਜਾ ਕੇ ਬਰਾਬਰ ਰਹੂਗਾ ਬੈਲੈਂਸ। ਜੇ ਇੱਕ ਇੱਕ ਕਰਕੇ, ਮਤਲਬ ਇੱਕ ਤੇ ਹੀ ਕਰਕੇ ਜੇ ਕਰੀ ਜਾਓਗੇ, ਫਿਰ ਉਹਨਾਂ ਵਧੀਆ ਨਹੀਂ ਰਹੂਗਾ। ਠੀਕ ਆ? ਤੇ ਹੁਣ ਕਿਵੇਂ ਲੱਗ ਰਿਹਾ? ਠੀਕ ਲੱਗ ਰਿਹਾ? ਕਿੰਨਾ ਠੀਕ?
ਹੁਣ ਤਾਂ ਜਦ ਠੀਕ ਹੈ ਤਾਂ ਬਿਲਕੁਲ ਠੀਕ।
ਬਿਲਕੁਲ ਠੀਕ ਆ। ਓਕੇ, ਧੰਨਵਾਦ। ਠੀਕ।
ਪਸ਼ੂਆਂ ਦੇ ਵਿੱਚ ਮੈਸਾਂ ਦੀਆਂ ਧਾਰਾਂ ਚੋਂਦੇ ਸੀ, ਮੱਝਾਂ ਦੀਆਂ।
ਠੀਕ ਹੈ ਜੀ।
ਇੱਕ ਮੱਝ ਥੱਲੇ ਬੈਠੇ, ਉਹ ਹਿੱਲ ਗਈ।
ਹਾਂਜੀ।
ਇਹ ਉੱਠ ਕੇ ਤੁਰਨ ਲੱਗੀ, ਫਰਸ਼ ਤੋਂ ਤਿਲਕ ਗਈ।
ਠੀਕ ਆ।
ਤਿਲਕ ਕੇ ਢੀਪੀ ਢੀਪੀ, ਇਹਦੇ ਜਾਣੀ ਚੂਲੇ 'ਚ ਹੋਣ ਲੱਗ ਗਿਆ ਇਹਦੇ ਦਰਦ।
ਠੀਕ ਹੈ ਜੀ।
ਚੂਲੇ 'ਚ ਅਸੀਂ ਪਿੰਡ ਦੇ ਡਾਕਟਰ ਤੋਂ ਫਸਟ ਏਡ ਕਰਾਈ।
ਹਾਂਜੀ।
ਟੀਕਾ ਲਾਇਆ, ਠੀਕ ਹੋ ਗਈ।
ਠੀਕ ਹੈ ਜੀ।
ਉਸ ਤੋਂ ਬਾਅਦ ਦਰਦ ਵੱਧਦੇ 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 ਲੱਤ ਇਸ ਤਰ੍ਹਾਂ ਹੋਣ ਲੱਗੀ ਵੀ ਛੋਟੀ ਹੁੰਦੀ ਜਾਂਦੀ ਆ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਜੀ ਇਹ ਗੱਲ ਨੂੰ?
ਇਹਨੂੰ ਤਕਰੀਬ ਇੱਕ ਸਾਲ ਦੇ ਤਕਰੀਬਨ ਹੋ ਗਿਆ।
ਠੀਕ ਹੈ ਜੀ।
ਅਸੀਂ ਹੋਰ ਵੀ ਡਾਕਟਰਾਂ ਤੋਂ ਐਮ I R ਵੀ ਕਰਾਈ, ਗੋਡੇ ਦੇ ਛੇ ਛੇ ਪੰਜ ਪੰਜ ਸੱਤ ਐਕਸਰੇ ਵੀ ਕਰਵਾਏ।
ਠੀਕ ਹੈ ਜੀ।
ਉਹ ਐਕਸਰਿਆਂ ਦੇ ਨਾਲ ਮਹੀਨੇ ਦੋ ਦੋ ਮਹੀਨੇ ਵੀ ਆਪਣਾ ਦਵਾਈ ਵੀ ਖਾਧੀ। ਦੁ- ਜਿੰਨਾ ਚਿਰ ਦਵਾਈ ਖਾਣੀ, ਉਨਾ ਚਿਰ ਪੇਨ ਇਹਦਾ ਖਤਮ ਹੋ ਜਾਂਦਾ ਸੀ। ਜਦੋਂ ਦਵਾਈ ਛੱਡ ਦੇਣੀ, ਦਰਦ ਉਸੇ ਤਰ੍ਹਾਂ ਹੀ ਫੇਰ।
ਠੀਕ ਹੈ ਜੀ।
ਅਸੀਂ ਕਹਿਣ ਲੱਗੇ ਵੀ ਲੱਤ ਇਹ ਮੈਨੂੰ ਕਿਹਾ ਕਰੇ, ਲੱਤ ਮੇਰੀ ਛੋਟੀ ਹੋ ਗਈ, ਵੀ ਲੱਤ ਤੇਰੀ ਕੋਈ ਤੋੜੀ ਤਾਂ ਹੈ ਨਹੀਂ, ਟੁੱਟੀ ਹੈ ਨਹੀਂ, ਤਿਲਕ ਕੇ ਢੀਪੀ।
ਹਾਂਜੀ।
ਚਲੋ ਸਾਨੂੰ ਸ਼ੱਕ ਪੈ ਗਈ। ਅਸੀਂ ਸੰਗਰੂਰ ਡਾਕਟਰ ਤੋਂ ਵੀ ਆ ਦਵਾਈ ਖਾਧੀ, ਹੋਰ ਵੀ ਡਾਕਟਰਾਂ ਤੋਂ ਆ ਦਵਾਈ ਖਾਧੀ। ਸਾਨੂੰ ਹੌਲੀ ਹੌਲੀ ਸਾਡੇ ਪਿੰਡ ਦੇ ਵਿੱਚ ਸਾਡੇ ਮਾਸੀ ਦੇ ਮੁੰਡੇ ਦੀ ਗਿੱਚੀ ਤੋਂ ਦਰਦ ਹੋਣ ਲੱਗ ਗਿਆ। ਉਹ ਤੋਂ ਬੈਠ ਕੇ ਪਾਸਾ ਲੈਣ ਦੀ ਵੀ ਹਰਕਤ ਨਾ ਹੋਇਆ ਕਰੇ।
ਠੀਕ ਹੈ ਜੀ।
ਹੌਲੀ ਹੌਲੀ ਪਿਛਲੇ ਸਾਲ ਸਾਨੂੰ ਪਤਾ ਲੱਗ ਗਿਆ। ਹੌਲੀ ਹੌਲੀ ਸਾਨੂੰ ਸੁਣਨ ਦੇ ਵਿੱਚ, ਸਾਡਾ ਪੈਸਟੀਸਾਈਡ ਦਾ ਕੰਮ ਆ, ਸਾਡੇ ਕੋਲ ਉੱਥੇ ਹਰ ਤਰ੍ਹਾਂ ਦਾ ਵੀ ਵਰਕਰ ਪਿੰਡ ਦੇ ਆਉਂਦੇ ਨੇ।
ਆਉਂਦੇ ਨੇ।
ਕਹਿਣ ਲੱਗੇ ਵੀ ਬਿੰਦਰ, ਤੇਰੇ ਮਾਸੀ ਦਾ ਮੁੰਡਾ ਠੀਕ ਹੋ ਗਿਆ।
ਠੀਕ ਹੈ।
ਅਸੀਂ ਉਹਨੂੰ ਫੋਨ ਤੇ ਉਸੇ ਤਰ੍ਹਾਂ ਹੀ ਗੱਲਬਾਤ ਹਾਂ, ਇਸੇ ਜਗ੍ਹਾ ਤੋਂ ਪਿਛਲੇ ਸਾਲ ਬਿਲਕੁਲ ਠੀਕ ਹੋ ਗਿਆ।
ਇੱਥੋਂ ਠੀਕ ਹੋਇਆ ਸੀ ਬਿੰਦਰ ਜੀ? ਠੀਕ ਹੈ ਜੀ।
ਘੁੰਮਦਾ ਫਿਰਦਾ, ਮੋਟਰਸਾਈਕਲ ਗੱਡੀਆਂ ਚਲਾਉਂਦਾ। ਸਾਨੂੰ ਉਹ ਤੋਂ ਪਤਾ ਲੱਗ ਗਿਆ।
ਠੀਕ ਹੈ ਜੀ।
ਅਸੀਂ ਉਹ ਉਹਨਾਂ ਤੋਂ ਫੋਨ ਨੰਬਰ ਲੈ ਕੇ ਫੋਨ ਤੇ ਇਹਨਾਂ ਦੇ ਨਾਲ ਵੀ ਆਪਣੇ ਕੰਟੈਕਟ ਕੀਤਾ।
ਠੀਕ ਹੈ ਜੀ।
ਕੰਟੈਕਟ ਕਰਨ ਤੋਂ ਬਾਅਦ ਅਸੀਂ ਉਦੋਂ ਸ਼ੁੱਕਰਵਾਰ ਨੂੰ, ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਅਸੀਂ ਸ਼ੁੱਕਰਵਾਰ ਵਾਲੇ ਦਿਨ ਇੱਥੇ ਪਹੁੰਚੇ।
ਹਾਂਜੀ। ਹਾਂਜੀ।
ਇਹਨਾਂ ਕੋਲੇ ਪਹੁੰਚੇ, ਇਹਨਾਂ ਨੇ ਇਕਵੰਜਾ ਸੌ ਰੁਪਇਆ ਲਿਆ।
ਹਾਂਜੀ।
ਇਹ ਅਸੀਂ ਇਹਨਾਂ ਨੂੰ ਕਿਹਾ ਵੀ ਐਮ I R ਵੀ ਕਰਾਈ ਆ, ਗੋਡਿਆਂ ਦੇ ਐਕਸਰੇ ਕਰਾਇਆ। ਸਾਨੂੰ ਡਾਕਟਰ ਕਿਹਾ ਕਰਨਾ ਵੀ ਇਹਨਾਂ ਦੀ ਰੀੜ੍ਹ ਦੀ ਹੱਡੀ ਦੇ ਜਿਹੜੇ ਮਣਕੇ ਨੇ, ਕੋਈ ਕਹਿੰਦਾ ਕਰੇ ਇੱਕ ਐਮ ਐਮ ਦਾ ਫਰਕ ਆ, ਕੋਈ ਕਹਿੰਦਾ ਕਰੇ ਦੋ ਐਮ ਐਮ ਦਾ ਫਰਕ ਆ।
ਹਾਂਜੀ। ਹਾਂਜੀ।
ਤੋ ਜਦ ਅਸੀਂ ਇਹਨਾਂ ਕੋਲੇ ਆਏ, ਇਹ ਕਹਿੰਦੇ ਵੀ ਕੋਈ ਐਮ I R ਨਹੀਂ ਕਰਾਉਣੀ, ਕੋਈ ਤੁਹਾਡਾ ਅਸੀਂ ਨਹੀਂ ਦੇਖਣਾ।
ਹਾਂਜੀ।
ਇਹਨਾਂ ਨੇ ਬੈੱਡ ਤੇ ਵੀ ਆਪਣਾ ਲ- ਪਾ ਕੇ, ਪੁੱਠੇ ਪਾ ਕੇ, ਮੁੱਦੇ ਪਾ ਕੇ।
ਠੀਕ ਹੈ, ਟ੍ਰੀਟਮੈਂਟ ਕੀਤਾ ਜੋ ਵੀ ਹੁੰਦਾ ਜੀ।
ਟ੍ਰੀਟਮੈਂਟ ਜੋ ਇਹਨਾਂ ਨੇ ਆਪਦੇ ਹਿਸਾਬ ਨਾਲ ਵੀ ਆਪਣੇ ਕੀਤਾ।
ਹਾਂਜੀ।
ਤਕਰੀਬਨ ਡੇਢ ਇੰਚ ਇੱਕ ਲੱਤ।
ਹਾਂ ਜੀ।
ਜਦੋਂ ਅਸੀਂ ਬੈੱਡ ਤੇ ਪਾਈ, ਇਹਨਾਂ ਨੇ ਡੇਢ ਇੰਚ ਦੇ ਪਾਉਣ ਦੇ ਤਕਰੀਬਨ ਲੱਤ ਛੋਟੀ ਸੀਗੀ।
ਹਾਂਜੀ।
ਤੋ ਜਦੋਂ ਇਹਨਾਂ ਨੇ ਵੀ ਲੱਤ ਪੈਰ ਹਿਲਾਏ, ਮੈਨੂੰ ਕਹਿਣ ਲੱਗੇ ਵੀ ਦੇਖ ਲੱਤ ਠੀਕ ਆ? ਮੈਂ ਕਿਹਾ ਜੀ, ਇੱਕ ਬਿਲਕੁਲ ਠੀਕ ਆ।
ਠੀਕ ਹੈ ਜੀ।
ਹੱਡ ਪੈਰ ਹਿਲਾਉਣਾ, ਚੂਲਾ ਹਿਲਾਉਣ ਦੇ ਨਾਲ ਹੀ ਲੱਤ ਬਿਲਕੁਲ ਠੀਕ ਹੋ ਗਈ। ਹੁਣ ਦੇਖ ਲਓ, ਤੁਹਾਡੇ ਸਾਹਮਣੇ ਖੜੀ ਆ।
ਠੀਕ ਹੈ ਜੀ।
ਤਕਰੀਬਨ ਸਵਾ ਡੇਢ ਇੰਚ ਲੱਤ ਛੋਟੀ ਸੀ।
ਠੀਕ ਹੈ ਜੀ।
ਆਈਟਮ ਤੁਹਾਡੇ ਸਾਹਮਣੇ ਖੜੀ ਆ, ਲੱਤ ਬਿਲਕੁਲ ਨਾਰਮਲ ਆ।
ਠੀਕ ਹੈ ਜੀ।
ਸਿੱਧੀ ਤੁਰਦੀ ਆ, ਸਿੱਧੀ ਤੁਰਨ। ਸਾਡੇ ਪਸ਼ੂਆਂ ਦੇ ਕੰਮ ਹੋਣ, ਮੇਰਾ ਜਿਹੜਾ ਜੋ ਕੋਠੀ ਹੈ, ਘਰ ਹੈ, ਉਹ ਥੋੜਾ ਉੱਚਾ ਨੀਵਾਂ।
ਠੀਕ ਹੈ ਜੀ।
ਬਾਥਰੂਮ ਚੜ੍ਹਦੀ ਆ, ਉਤਰਦੀ ਆ, ਹੋਰ ਵੀ ਨੀਵਾਂ ਉੱਚਾ ਥਾਂ ਹੈਗਾ।
ਠੀਕ ਹੈ ਜੀ।
ਉਹਦੇ ਚੜ੍ਹਨ ਦੇ ਨਾਲ ਮਾੜਾ ਮੋਟਾ ਫਰਕ ਪੈ ਜਾਂਦਾ।
ਠੀਕ।
ਜਦੋਂ ਅਸੀਂ ਪਹਿਲੀ ਵਾਰ ਆਏ, ਇਹਨਾਂ ਨੇ ਪੰਦਰਾਂ ਦਿਨ ਦੀ ਸਾ- ਸਾਨੂੰ ਵੀ ਆਪਣੇ ਦਵਾਈ ਦਿੱਤੀ।
ਹਾਂਜੀ।
ਤਰੀਕਾ ਤਕਰੀਬਨ ਪੈਂਤੀ ਚਾਲੀ ਪੈਸੇ ਫਰਕ ਪੈ ਗਿਆ। ਉਸ ਤੋਂ ਹਾਂ, ਫਰਕ ਪੈ ਗਿਆ।
ਫਰਕ ਪੈ ਗਿਆ ਸੀ।
ਉਸ ਤੋਂ ਬਾਅਦ ਲੱਤ ਦਾ ਜਿਹੜਾ ਤੁਰਨ ਫਿਰਨ ਤੇ ਬਿਲਕੁਲ ਵੀ ਆਪਣੇ ਬਰੋਬਰ ਹੋ ਗਿਆ।
ਠੀਕ ਹੈ ਜੀ।
ਤੁਹਾਡੇ ਸਾਹਮਣੇ ਖੜੀ ਆ। ਪਹਿਲਾਂ ਬੈਲਟ, ਲੱਕ ਨੂੰ ਵੀ ਬੈਲਟ ਲਾ ਕੇ ਘੁ- ਘੁੰਮਦੀ ਸੀ।
ਠੀਕ ਹੈ ਜੀ।
ਗੋਡੇ ਨੂੰ ਵੀ ਬੈਲਟ ਲੱਗੀ ਸੀ ਇਹਦੇ।
ਠੀਕ ਹੈ ਜੀ।
ਇਹਨਾਂ ਦੇ ਪਹਿਲੀ ਵਾਰ ਸਾਡੇ ਆਉਣ ਦੇ ਨਾਲ ਗੋਡੇ ਦੀ ਬੈਲਟ ਵੀ ਉਤਰ ਗਈ, ਲੱਕ ਦੀ ਬੈਲਟ ਵੀ ਉਤਰ ਗਈ।
ਹਾਂਜੀ।
ਤੁਹਾਡੇ ਸਾਹਮਣੇ ਖੜੀ ਆ।
ਸਹੀ ਗੱਲ ਹੈ ਜੀ।
ਹੁਣ ਇਹਨੂੰ
ਇਹਦੇ 'ਚ ਇੱਕ ਚੀਜ਼ ਹੋਰ ਦੇਖਣ ਵਾਲੀ ਹੈ।
ਹਾਂਜੀ।
ਇਹਨਾਂ ਦਾ ਇੱਕ ਮਰੀਜ਼ ਜਿਹੜਾ ਆਇਆ ਸੀ ਸਭ ਤੋਂ ਪਹਿਲਾਂ, ਇਹਨਾਂ ਦੀ ਮਾਸੀ ਦਾ ਮੁੰਡਾ ਸੀ।
ਮਾਸੀ ਦਾ ਮੁੰਡਾ ਜੀ।
ਉਹ ਬਹੁਤ ਤੰਗ ਸੀਗਾ। ਉਹ ਪੰਦਰਾਂ ਦਿਨ ਦੀ ਦਵਾਈ ਨਾਲ ਹੀ ਓਕੇ ਹੋਇਆ।
ਠੀਕ ਹੈ।
ਬਿਲਕੁਲ ਪੰਦਰਾਂ ਦਿਨ ਦਾ ਓਕੇ ਹੋ ਗਿਆ ਜੀ ਉਹ।
ਠੀਕ ਹੈ ਜੀ।
ਤੇ ਔਰ ਮੈਂ ਫਿੱਟ ਕਰਿਆ, ਪੰਦਰਾਂ ਦਿਨ ਦੀ ਦਵਾਈ ਦਿੱਤੀ ਹੈ।
ਹਾਂ ਜੀ।
ਉਹ ਤੋਂ ਬਾਅਦ ਇਹ ਪੰਜ ਛੇ ਮਰੀਜ਼ ਤਾਂ ਭੇਜ ਚੁੱਕੇ ਆ।
ਸਹੀ ਗੱਲ ਹੈ।
ਤਕਰੀਬਨ ਅਸੀਂ ਅੱਜ ਇਹਨਾਂ ਨੂੰ ਇਹ ਵੀ ਕਿਹਾ ਸੀ ਵੀ ਅੱਜ ਆ ਬੱਤੀ ਦੀ ਮੇਰੀ ਮੇਰੇ ਪਿੰਡ ਦੇ ਤਿੰਨ ਚਾਰ ਵੀ ਮਰੀਜ਼ ਹੋਰ ਡਾਕਟਰਾਂ ਤੋਂ ਦਵਾਈਆਂ ਲੈ ਕੇ ਤੰਗ ਆ ਚੁੱਕੇ ਨੇ, ਜਦ ਕਿ ਉਹਨਾਂ ਕੋਲੇ ਪੈਸੇ ਵੀ ਹੈ ਨਹੀਂ ਦਵਾਈਆਂ ਖਾਣ ਦੇ।
ਹਾਂਜੀ।
ਜਿੰਨੀਆਂ ਲਿਖ ਦਿੰਦੇ ਨੇ ਡਾਕਟਰ, ਉਨੀਆਂ ਦਵਾਈਆਂ ਲੈਣ ਦੀ ਸਮਰੱਥਾ ਹੈ ਨਹੀਂ। ਹੁਣ ਤਕਰੀਬਨ ਅੱਜ ਅਸੀਂ ਠੀਕ ਆ। ਅਸੀਂ ਜਾ ਕੇ ਉਹਨਾਂ ਵੀ ਮਰੀਜ਼ਾਂ ਨੂੰ ਕਹਾਂਗੇ, ਭਾਈ ਆਪਣਾ ਮੁੱਲਾਂਪੁਰ ਵੀ ਆਪਣੇ ਦਵਾਖਾਨੇ ਕੋਲੇ ਜਾਓ।
ਹਾਂਜੀ। ਠੀਕ ਹੈ ਜੀ।
ਕਿਸੇ ਐਮ ਆਈ ਆਰ ਦੀ ਲੋੜ ਨਹੀਂ, ਕਿਸੇ ਐਕਸਰੇ ਦੀ।
ਠੀਕ ਹੈ ਜੀ। ਮਹਿੰਗੀ ਤਾਂ ਨਹੀਂ ਹੈਗੀ ਦਵਾਈ ਜੀ, ਜਿਵੇਂ ਲੋਕ ਆਮ ਕਹਿੰਦੇ ਨੇ ਵੀ? ਹਾਂਜੀ।
ਦੇਖੋ ਜੀ, ਸਾਨੂੰ ਤਾਂ ਮਹਿੰਗੀ ਨਹੀਂ ਲੱਗੀ।
ਠੀਕ ਹੈ ਜੀ।
ਪਹਿਲੀ ਵਾਰੀ ਬੈਲਟ ਉਤਰ ਗਈ, ਗੋਡੇ ਦਾ ਕੈਪ ਉਤਰ ਗਿਆ, ਸਾਨੂੰ ਮਹਿੰਗੀ ਨਹੀਂ ਲੱਗੀ।
ਸਹੀ ਗੱਲ ਹੈ ਜੀ।
ਠੀਕ ਹੈ।
ਮਰੀਜ਼ ਠੀਕ ਹੋਣਾ ਚਾਹੀਦਾ। ਕਈ ਦੇਖੋ ਵੀ ਆਪਣੇ ਵੀ ਨ-
ਇਹਨਾਂ 'ਚ ਇੱਕ ਚੀਜ਼ ਨੋਟ ਕਰਨ ਵਾਲੀ ਹੈ।
ਹਾਂਜੀ ਬਸ।
ਇਹਨਾਂ ਨੂੰ ਇਹ ਕਿਹਾ ਗਿਆ ਹੁਣ ਤੱਕ ਡਾਕਟਰਾਂ ਵੱਲੋਂ ਅੱਗੇ ਨੂੰ ਬਈ ਤੁਹਾਡੇ ਮਣਕੇ ਇੱਕ ਦੂਜੇ ਨਾਲ ਰਗੜ ਖਾਂਦੇ।
ਠੀਕ ਹੈ ਜੀ।
ਮੈਂ ਇੱਥੇ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ, ਏਦਾਂ ਮਣਕੇ ਤੋਂ ਮਣਕੇ ਦੇ ਵਿੱਚ ਬਲਾਈਡਰ ਟਾਈਪ ਚਰਬੀ ਹੈ, ਰਗੜ ਕਦੇ ਖਾਈ ਨਹੀਂ ਸਕਦੀ।
ਠੀਕ ਹੈ। ਠੀਕ ਹੈ ਜੀ।
ਇਹ ਲੋਕਾਂ ਦਾ ਭੁਲੇਖਾ।
ਹਾਂ।
ਤੇ ਮੁੜ ਕੇ ਮੁੜ ਕੇ ਨਾ ਬੈਲਟ ਨਾ ਕੋਈ ਗੱਲ ਨਾ ਬਾਤ, ਬੀਬੀ ਕੋਈ ਫਾਲਟ ਲੱਗਿਆ?
ਲਾਈ ਨਹੀਂ ਮੈਂ।
ਬਿਲਕੁਲ ਹੀ ਕਹਿੰਦੇ ਵੀ ਹੁਣ ਤੇ ਆਈਆਂ ਵੀ ਬਿਲਕੁਲ ਹੀ ਠੀਕ ਆ।
ਸੰਗਰੂਰ ਡਾਕਟਰ ਸਰਕਾਰੀ ਹਸਪਤਾਲ ਵਿੱਚ ਜੀ ਗਏ, ਕਹਿੰਦੇ ਮਾਤਾ ਤੇਰੇ ਜਿਹੜੇ ਕਾ ਹੈਗੇ ਨੇ ਦੋ
ਗੋਡੇ
ਠੀਕ ਹਾਂ ਜੀ।
ਗੋਡੇ ਵੀ ਗਰੀਸ ਮਾਤਾ ਤੇਰਾ ਖਤਮ ਹੋ ਚੁੱਕਿਆ।
ਠੀਕ ਹੈ ਜੀ।
ਕਹਿਣ ਲੱਗੇ ਤੇਰੇ ਕੋਲੇ ਪੰਜ ਲੱਖ ਵਾਲਾ ਕਾਰਡ ਹੈ? ਇਹ ਕਹਿੰਦੀ ਹੈਗੇ ਆ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਤੁਹਾਨੂੰ ਟਾਈਮ ਦੇਵਾਂਗੇ, ਗੋਡੇ ਨਵੇਂ ਚੇਂਜ ਹੋਣਗੇ।
ਠੀਕ ਹੈ। ਠੀਕ ਹੈ ਜੀ।
ਅਸੀਂ ਇੱਥੇ ਆ ਆ ਗਏ, ਨਾ ਗੋਡੇ ਸਾਡੇ ਚੇਂਜ ਹੋਏ ਨੇ, ਨਾ ਨਵੇਂ ਪਾਏ, ਨਾ ਵਿੱਚੋਂ ਕੱਢੇ।
ਠੀਕ ਹੈ ਜੀ।
ਵੀ ਬੈਠ ਜਾ ਕੇ ਤੁਰਦੇ ਆ ਹੁਣ।
ਆ ਬਸ ਮੂਵਮੈਂਟ ਹਿੱਲ ਜੁਲ ਕਰਨ ਦੇ ਨਾਲ ਹੀ ਬਿਲਕੁਲ ਠੀਕ ਹੈ ਜੀ।
ਅਸਲੀ ਨੇ ਹੁਣ ਜਿਹੜੇ ਹੈਗੇ ਨੇ ਉਹ।
ਅਸਲੀ ਹੁਣ ਇਹ ਅਸਲੀ ਗੋਡੇ ਨੇ। ਜੇ ਅਸੀਂ ਉਹਨਾਂ ਸ਼ੱਕਾਂ ਦੇ ਵਿੱਚ ਪੈ ਜਾਂਦੇ, ਤਕਰੀਬਨ ਅਸੀਂ ਬੈਠਣ ਉੱਠਣ ਤੋਂ ਵੀ
ਹਾਂਜੀ,
ਹੁਣ ਵੀ ਮੈਂ ਚਾਰ ਪੰਜਾਂ ਮੱਝਾਂ ਚੋ ਲਿਆ।
ਸਾਨੂੰ ਚਲੇ ਜਾਂਦੇ।
ਰੋਗ ਲੱਗ ਜਾਂਦਾ ਸਾਰੀ ਉਮਰ ਦਾ ਨਾ
ਚਾਰ
ਹਾਂ, ਹੁਣ
ਮਾਤਾ।
ਪੰਜ ਮੱਝਾਂ ਵੀ ਚੋਂਦੀ ਆ, ਸਾਰਾ ਕੰਮ ਕਰਦੀ।
ਹਾਂ ਹਾਂ, ਠੀਕ ਹੈ।
ਸਾਡੇ ਕੋਲੇ ਤਕਰੀਬਨ ਵੀਹ ਪਸ਼ੂ।
ਅੱਛਾ।